ਕੀ ਹਾਲ ਆ?
ਵਧੀਆ, ਤੁਹਾਡੇ ਵਾਲਾ ਨਹੀਂ ਆਇਆ?
ਨਾ ਯਾਰ, ਕੰਮ ਤੇ ਹੁੰਦਾ ਉਹਦਾ। ਪੜ੍ਹੀ ਜਾਂਦਾ? ਕਿਹੜੀ ਕਲਾਸ ਚ ਹੋ ਗਿਆ?
ਪਲੱਸ ਵਨ ਚ ਹੋ ਗਿਆ।
ਅੱਛਾ।
ਹੈਲੋ।
ਇੱਕ ਗੱਲ ਹੈ, ਇੱਧਰਲੀ ਟੀਮ ਹਰ ਵਾਰੀ ਕਿਉਂ
ਜਿਹੜੇ ਮੈਚ ਦੇ ਸਾਹਮਣੇ ਸੈਕਿੰਡ ਰਾਉਂਡ ਦੀਆਂ ਟਾਈਆਂ ਪਾਈਆਂ ਜਾਣਗੀਆਂ, ਅਸੀਂ ਜਵਾਕ ਤੋਂ ਪਰਚੀ ਚੁਕਾਵਾਂਗੇ।
ਦਿਮਾਗ 'ਚ ਇਹ ਹੈ ਵੀ
ਬੱਬੂ ਸਾਡੇ ਕੋਲੇ ਖੜਾ ਹੈ, ਜੇ ਕਿਸੇ ਖਿਡਾਰੀ ਨੇ ਆ ਕੇ ਕਿਸੇ ਨੂੰ ਡਾਊਟ ਆ ਵੇਖਣਾ ਤਾਂ ਟਾਈਆਂ ਵੇਖ ਸਕਦਾ ਹੈ। ਡੀਜੇ ਸੱਟ ਬੰਦਰ ਆ ਬੱਚਾ ਖੜਾ, ਆਪਾਂ ਚੁਕਾਵਾਂਗੇ ਬਾਈ। ਕਰਦੇ ਕੈਮਰਾ ਨੂੰ ਛੱਡ ਦੇ ਬਾਈ। ਜਿਹਦੇ ਪੱਟਾਂ ਦੀ ਜਾਨ ਹੋਈ ਉਹ ਜਿੱਤ ਕੇ ਜਾਊਗਾ। ਇੱਥੋਂ ਅਸੀਂ ਕਿਸੇ ਦਾ ਪੱਖਪਾਤ ਨਹੀਂ ਹੋਣ ਦਿੰਦੇ। ਟਾਈਆਂ ਬਿਲਕੁਲ ਸਾਹਮਣੇ।
ਹਰ ਵਾਰੀ ਉਹ ਟੀਮ ਕਿਉਂ ਹਾਰਦੀ ਹੈ? ਸੁਣ ਇੱਕ ਮਿੰਟ,
ਬਾਈ ਆਹ ਮੈਚ ਤੋਂ ਬਾਅਦ ਮੈਚ ਹੋਊਗਾ ਜੋਧਾ ਬੁਢਲਾਡਾ
ਗਿਣਤੀ ਹੋ ਜੇ ਤਾਂ ਜ਼ਰੂਰੀ ਹੈ ਯਾਰ।
ਤੇ ਸੁਨਾਮ। ਟੀਮਾਂ ਤਿਆਰ ਰਹੋ ਬਾਈ। ਸੈਕੰਡ ਰਾਉਂਡ ਦਾ ਪਹਿਲਾ ਮੈਚ ਜੋਧਾ ਬੁਢਲਾਡਾ ਤੇ ਸੁਨਾਮ।
ਪਤਾ ਕੀ ਆ ਵੀ ਹੋ ਸਕਦਾ ਸਾਥੀ ਗਲਤੀ ਹੋ।
ਹਾਂਜੀ, ਇੱਧਰ ਸਟੇਜ ਤੇ ਸਾਡੇ ਗੱਗੀ ਪ੍ਰਧਾਨ ਜੀ, ਨਾਲ ਉਹਨਾਂ ਦੇ ਮੈਂਬਰ।
ਇਹਨਾਂ ਦੇ ਮਾਮਾ ਜੀ ਨੂੰ ਸਨਮਾਨ ਹੈ, ਨਾਂ ਪੁੱਛ ਕੇ ਬੋਲਦੇ। ਦੂਜਾ ਮੈਚ ਰਮਦੱਤੇ ਵਾਲਾ ਵਰਸਸ
ਹਾਂਜੀ, ਬਿੰਦਰ ਬੁਢਲਾਡਾ ਜੀ ਨੂੰ ਸਨਮਾਨ ਦਿੰਦੇ ਹੋਏ ਸਾਡੇ ਗੱਗੀ ਪ੍ਰਧਾਨ ਜੀ ਔਰ ਨਾਲ ਹੋਰ ਅਹੁਦੇਦਾਰ।
ਟੋਹਾਣਾ
ਸਾਡਾ ਫੋਟੋ ਵੀ ਕਿੱਥੇ ਗਿਆ? ਫੋਟੋਗ੍ਰਾਫਰ ਆ ਗਿਆ ਬਾਈ।
ਬਿੱਟੂ।
ਆ ਫੜ ਕੇ ਰੱਖੀ ਯਾਰ ਇੱਕ।
ਇੱਧਰ ਸਟੇਜ ਤੇ ਆਇਆ।
ਸਵੇਰੇ ਜਿਹੜਾ ਸਨਮਾਨ ਹੈ ਗੱਗੀ ਪ੍ਰਧਾਨ ਦੇ ਮਾਮਾ ਜੀ ਦਾ ਨਾਮ ਪੁੱਛ ਕੇ ਬੋਲਦੇ ਮਾੜਾ ਜਿਹਾ।
ਦੋ ਫੜਾ ਕੇ ਭੈਣ ਦੇ ਯਾਰ ਮੈਨੂੰ। ਲਾਈਵ ਕਰ ਰੱਖਿਆ ਉਹਨਾਂ ਨੇ।
ਹਾਂਜੀ ਹਾਂਜੀ
ਲਾਈਵ ਕਰ ਰੱਖਿਆ।
ਬਿੰਦਰ ਸਿੰਘ ਜੀ ਬੁਢਲਾਡਾ, ਗੱਗੀ ਪ੍ਰਧਾਨ ਜੀ ਦੇ ਮਾਮਾ ਜੀ, ਉਹਨਾਂ ਦਾ ਵਿਸ਼ੇਸ਼ ਸਨਮਾਨ ਕਰਦੇ ਹੋਏ ਸਾਡੇ ਗੱਗੀ ਪ੍ਰਧਾਨ ਜੀ ਔਰ ਨਾਲ ਹੋਰ ਮੁੱਖ ਅਹੁਦੇਦਾਰ। ਬਹੁਤ ਬਹੁਤ ਧੰਨਵਾਦ ਜੀ। ਮੇਜਰ ਸਿੰਘ ਆਇਓ ਜੀ, ਉਹਨਾਂ ਦਾ ਵੀ ਸਨਮਾਨ ਹੈ ਆਟੋ।
ਮੇਜਰ ਸਿੰਘ ਜੀ ਆਟੋ, ਮੇਜਰ ਸਿੰਘ ਆਟੋ ਜੀ, ਉਹਨਾਂ ਦਾ ਵੀ ਸਨਮਾਨ ਸਾਡੇ ਗੱਗੀ ਪ੍ਰਧਾਨ ਜੀ।
ਭਾਈ ਬਾਕੀ ਮੈਚ ਬਾਅਦ ਚ ਬੋਲਾਂਗੇ। ਜੋਧਾ ਜੋਧਾ ਬੁਢਲਾਡਾ ਦੇ ਸੁਨਾਮ ਦੀਆਂ ਟੀਮਾਂ ਤਿਆਰ ਰਹਿਣਾ ਮੈਚ ਤੋਂ ਬਾਅਦ।
ਜਗਦੇਵ ਸਿੰਘ ਜੀ,
ਮਲਕੀਤ, ਤੁਸੀਂ ਕਰ ਦਿਓ ਸ਼ੁਰੂਆਤ ਇਧਰ।
ਜਗਦੇਵ ਜੀ, ਉਹਨਾਂ ਦਾ ਵੀ ਸਨਮਾਨ ਕਰਦੇ ਹੋਏ ਸਾਡੇ
ਬਿੱਟੂ ਨੰਗਲ ਕਾਲਾ ਉੱਭਾ, ਬਿੱਟੂ ਝੱਬਰ ਸ਼ਰੀ ਦਲੀ ਵਾਲੀ ਸੰਤੋਖ ਝੱਬਰ, ਇਹਨਾਂ ਵੱਲੋਂ ਗਿਆਰਾਂ ਹਜ਼ਾਰ ਦਾ ਦੂਜਾ ਪ੍ਰਾਈਜ਼।
ਸਿੰਦਰਪਾਲ ਪ੍ਰਧਾਨ ਜੀ, ਸੰਗਾਰਾ ਨੰਬਰਦਾਰ ਜੀ ਕਲਹਿਰੀ, ਉਹਨਾਂ ਦਾ ਵੀ ਸਨਮਾਨ।
ਬਹੁਤ ਬਹੁਤ ਧੰਨਵਾਦ ਤੇ ਪੰਜ ਸੌ ਰੁਪਏ ਦਸ ਲਈ ਵੀ ਮਾਣ ਕੀਤਾ ਗਿਆ। ਬਹੁਤ ਬਹੁਤ ਧੰਨਵਾਦ ਜੀ।
ਔਰ ਗੱਗੀ ਪ੍ਰਧਾਨ ਜੀ ਕਮੈਂਟਰੀ ਦੇ ਬੋਲਾਂ ਤੋਂ ਖੁਸ਼ ਹੋ ਕੇ ਸੌ ਰੁਪਿਆ।
ਸਾਡੇ
ਸ਼ਿੰਗਾਰਾ ਜੀ
ਵੀਡੀਓ ਬਣਾਈ ਚਲੇ।
ਨੰਬਰਦਾਰ ਸੀ
ਉਹ ਭਾਈ ਫੋਟੋਗ੍ਰਾਫਰ ਨਾ ਗਰਾਊਂਡ 'ਚ ਪਹੁੰਚ ਜੀ।
ਸਨਮਾਨ ਨੰਬਰਦਾਰ ਸਾਹਿਬ ਜੀ, ਆਓ ਜੀ।
ਤੇਰਾ ਨਾ ਚੇੜਨਾ ਜਿਹੜਾ ਲਾਈਵ
ਫੋਟੋਗ੍ਰਾਫਰ ਜੀ
ਤੇਰਾ ਨਿਬੇੜ ਦੋ ਜੀ, ਨਿਬੇੜ ਦੋ, ਨਿਬੇੜ ਦੋ।
ਆਏ ਬੜੀ ਫੋਟੋ ਖਿੱਚਣੀ ਪਈ ਹੈ। ਫੋਟੋ ਕੀ? ਕੋਈ ਨੀ, ਕੋਈ ਨੀ ਬਾਈ। ਬਿੱਟੂ ਨੰਗਲ ਕਾਲਾ ਉੱਭਾ, ਬਿੱਟੂ ਝੱਬਰ ਸਰੀ ਦਲੀਏ ਵਾਲੀ ਸੰਤੋਖ ਝੱਬਰ, ਇਹਨਾਂ ਵੱਲੋਂ ਸੈਕਿੰਡ ਪ੍ਰਾਈਜ਼ ਗਿਆਰਾਂ ਹਜ਼ਾਰ ਦਿੱਤਾ ਜਾਊ। ਗੱਗੀ ਗੱਗੀ ਪ੍ਰਧਾਨ ਤੇ ਸਾਡੇ ਪੰਚਾਇਤ ਮੈਂਬਰ ਜੀ, ਉਹਨਾਂ ਦੇ ਨਾਲ ਬਹੁਤ ਪਿਆਰ ਹੈ। ਬਿੱਟੂ ਝੱਬਰ ਵਾਲਾ ਤੇ ਬਿੱਟੂ ਨੰਗਲ ਵਾਲਾ, ਇਹ ਭਰਾ ਨੇ ਸਾਡੇ ਗੱਗੀ ਬਾਈ ਦੇ, ਬਹੁਤ ਵੱਡਾ ਸਹਿਯੋਗ ਦੇ ਰਹੇ ਆ। ਹਾਂਜੀ ਬਾਈ। ਨਹੀਂ ਵੀਰੇ, ਉਹ ਜਿਹੜੀ ਫਾਸਟ ਆਊਟ ਟੀਮ ਆ, ਹਾਂ, ਉਹ ਸਾਡੇ ਰੰਮੀ ਦੇ ਡੈਡੀ ਵੱਲੋਂ ਬੁਲਾਇਆ ਗਿਆ ਹੈ। ਉਹ ਦੂਜੀ ਟੀਮ ਨੂੰ ਭੁਲੇਖਾ ਲੱਗ ਗਿਆ, ਉਹ ਪੁੱਛ ਕੇ ਗਏ ਨੇ। ਜਿਹੜੀ ਟੀਮ ਫਾਸਟ ਆਊਗੀ ਉਹਨੂੰ ਗਿਆਰਾਂ ਸੌ ਦਿੱਤਾ ਜਾਊਗਾ। ਸਾਡੇ ਸੁਖਦੇਵ ਸਿੰਘ ਜੀ, ਸਾਡੇ ਰੰਮੀ ਦੇ ਡੈਡੀ ਵੱਲੋਂ।
ਉਹ ਜੂਮ ਨਾ ਕਰ।
ਰੰਮੀ ਕਿੱਥੇ ਆ?